ਬਿਲਕੁਲ ਤਾਂ ਦਰਗਾਹ ਦੇ ਗੱਲ ਹੈ ਹਾਂ ਜੀ ਉਹ ਉਹ ਕੀ ਮੰਨ ਕੇ ਹੀ ਸ਼ੋਂਤ ਪਰ ਖਬਰਾਂ ਆ ਵੀ ਲਿਖਣੀਆਂ ਪੈਣ ਜੀ ਇਸ ਦੇ ਨਾ ਕੋਈ ਸਮਝ ਆਉਂਦਾ ਨਹੀਂ ਉਹ ਇੱਥੇ ਜਿੰਨਾਂ ਤੋਂ ਸੁੱਕਾ ਹੋ ਗਿਆ ਸੀ ਨਾ ਲਈ ਨੇ ਸਵਾਲ ਨਹੀਂ ਮਾਰਦੇ ਸੁੱਕਾ ਦਾ ਬਾਤ ਹੋ ਕੱਲਾ ਪਿਆ ਜੀ ਅਰਜਨ ਜੀ ਸਰ ਜੀ ਆਈਡੀ ਆਪਾਂ ਤੁਸੀ ਫੇਸ ਤੁਸੀ ਤੇ ਮੋਡ ਬਿਚਾਰ ਬਾਈਟ ਕਰਦੇ ਬਾਈਟ ਕਰਦੇ ਕਿੰਨਾ ਨਾ ਮੈਂ ਉਹਨੂੰ ਸੈੱਟ ਕਰ ਦੇਵਾਂ ਪਿੱਛੇ ਜੀ ਮੈਂ ਬ੍ਰੀਫ ਕਰ ਦਿੰਦਾ ਯੁੱਧ

ਜਿਹੜਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੋਧ ਸ਼ੁਰੂ ਕੀਤਾ ਗਿਆ ਇਹ ਮਹਿਮ ਤਹਿਤ ਬਹੁਤ ਹੀ ਵਧੀਆ ਇੱਕ ਰਿਕਵਰੀ ਹੋਈ ਬੜੀ ਸਫਲਤਾ ਪ੍ਰਾਪਤ ਹੋਈ ਜਦੋਂ ਸਾਡੇ ਬੀਐਸਐਫ ਅਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਇੱਕ ਬੰਦੇ ਦੀ ਅਰੈਸਟ ਕਰਕੇ ਨਸੀਬ ਸਿੰਘ ਸਨੂ ਬੂਟਾ ਸਿੰਘ ਵਿਲੇਜ ਰੈਜ਼ੀਡੈਂਟ ਆਫ ਵਿਲੇਜ ਭਮਾਂ ਸਿੰਘ ਵਾਲਾ ਉਹਨੂੰ ਗ੍ਰਫਤਾਰ ਕਰਕੇ ਉਸ ਤੋਂ 2 ਕਿਲੋ 488 ਗ੍ਰਾਮ ਹੈਰਨ ਰਿਕਵਰ ਕੀਤੀ ਹੈ ਜੋ ਬੜੀ ਵਧੀਆ ਭਾਰੀ ਮਾਤਰਾ ਜਿਹੜਾ ਉਹ ਇਹ ਵਪਾਰ ਕਰ ਰਿਹਾ ਸੀ ਜੋ ਡਰੋਨ ਰਾਹੀਂ ਉਸਨੇ ਬਾਹਰੋਂ ਮਗਾਈ ਸੀ ਤੇ ਇਹ ਰਿਕਵਰ ਕਰਨ ਦੇ ਵਿੱਚ ਸਾਡੀ ਬੀਐਸਐਫ ਦੀ ਤੇ ਸਾਡੀ ਜਿਹੜੀ ਸਾਂਝੀ ਟੀਮ ਵੱਲੋਂ ਜਿਹੜਾ ਆਪਰੇਸ਼ਨ ਕੀਤਾ ਗਿਆ ਉਦੇ ਵਿੱਚ ਰਿਕਵਰ ਕਰਨ ਵਿੱਚ ਸਫਲਤਾ ਹਾਸਲ ਹੋਈ ਪਹਿਲਾਂ ਤੋਂ ਵੀ ਕੰਮ ਕਰਦਾ ਸੀ ਪਰਚੇ ਹੈਗੇ ਪਹਿਲਾਂ ਇਹਦਾ ਪਹਿਲਾ ਪਰਚੇ ਨਹੀਂ ਪਰ ਇਹਦੀ ਪੁਸ਼ਕਿਸ਼ ਚੱਲ ਰਹੀ ਹੈ ਪੁਸ਼ਕਿਸ਼ ਅਨੁਸਾਰ ਇਹਦਾ ਹੋਰ ਵੀ ਲਿੰਕੇਜ ਹੈ ਜਿਹੜੇ ਸਾਨੂੰ ਬੈਕਵਰਡ ਤੇ ਫਾਰਵਰਡ ਲਿੰਕੇਜ ਤੋਂ ਬਾਅਦ ਸਾਨੂੰ ਹੋਰ ਵੀ ਕਾਫੀ ਖਲਾਸੇ ਤੋਂ ਸਾਹਮਣੇ ਆ ਰਹੇ ਸਰ ਕਿਦਾਂ ਲਿੰਕ ਹੈਗਾ ਸੀਗਾ ਇਹਨਾਂ ਦਾ ਔਰ ਕਿੰਦੇ ਜ਼ਰੀਏ ਆਈ ਹੈਗੀ ਇਹ ਇਸ ਵੇਲੇ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ ਇਹਦਾ ਜਿਹਦੇ ਨਾਲ ਵੀ ਲਿੰਕ ਸੀਗਾ ਉਹ ਸਾਡੇ ਨੋਟਿਸ 'ਚ ਆ ਗਿਆ ਹੈ ਜਿਹੜੇ ਇਹਦੇ ਬੈਕਵਰਡ ਲਿੰਕ ਲਿੰਕੇਜ ਤੇ ਅੱਗੇ ਕਿੱਥੇ ਦੇਣੀ ਸੀ ਉਹ ਨੋਟਿਸ ਚ ਆ ਗਿਆ ਤੇ ਉਹ ਉਹਦੇ ਮੁਤਾਬਕ ਅਸੀਂ ਕੰਮ ਕਰ ਰਹੀ ਹਾਂ ਜਿਹੜੀ ਰਿਕਵਰੀ ਹੋਈ ਹੈ ਇਹ 700 ਬਿਆਨ ਦੇ ਦੌਰਾਨ ਹੋਈ ਹੈ ਜਦ ਕਿਸੇ ਘਰੂ ਦੇ ਬਰਾਮਦ ਹੋਇਆ ਇਹ ਸਰਚ ਬਿਆਨ ਦੇ ਦੌਰਾਨ ਹੋਈ ਹੈ ਜੀ ਜਦੋਂ ਉਸ ਬੰਦੇ ਨੂੰ ਉਸ ਏਰੀਆ ਦੇ ਵਿੱਚੋਂ ਬੀਐਸਐਫ ਤੇ ਸਾਡੀ ਜਿਹੜੀ ਪਾਰਟੀ ਸੀ ਪੁਲਿਸ ਦੀ ਪਾਰਟੀ ਜਿਸ ਦੇ ਵਿੱਚ ਸਾਡੇ ਇੰਚਾਰਜ ਸੀਏਏ ਐਸਐਚਓ ਸਦਰ ਡੀਐਸਪੀ ਸਿਟੀ ਇਹ ਸਾਰੇ ਸੀਗੇ ਤੇ ਬੀਐਸਐਫ ਦੇ ਵੀ ਅਧਿਕਾਰੀਆਂ ਸੀਗੇ ਉਹਦੇ ਦੌਰਾਨ ਜਦੋਂ ਉੱਥੇ ਇਹਨਾਂ ਨੂੰ ਇੱਕ ਬੰਦਾ ਮਿਲਿਆ ਲੁਕਿਆ ਹੋਇਆ ਜਿਹੜਾ ਤੇ ਆਹੀ ਜਿਹੜਾ ਨਸੀਬ ਸਿੰਘ ਜਿਹਦਾ ਪਤਾ ਲੱਗਿਆ ਵੀ ਨਸੀਬ ਸਿੰਘ ਸਾਰਾ ਪੂਟਾ ਸਿੰਘ ਹੈ ਤੇ ਇਸ ਤੋਂ ਅੱਗੇ ਇਸ ਨੂੰ ਫਾਲੋਅ ਅਪ ਕਰਦੇ ਲੀਡ ਨੂੰ ਫਾਲੋਅ ਅਪ ਕਰਦੇ ਇਲਾਕੇ ਦੇ ਵਿੱਚ ਸਰਚ ਕਰਦੇ ਸੱਚ ਭੈਣ ਦੇ ਰਾਣੇ ਇਹਨਾਂ ਨੂੰ ਉਹ ਸਾਰੀ ਰਿਕਵਰੀ ਹੋਈ ਆਪਣੇ ਕੇਸੀ ਦੇ ਸਰਪੰਖ ਕੀ ਬਾਤ ਹੈ ਇਹਦੇ ਵਿੱਚ ਆ ਤੁਹਾਡੇ ਸਾਹਮਣੇ ਆ ਜੀ ਇਹ 2 ਕਿਲੋ 488 ਗ੍ਰਾਮ ਹੈ ਦਰਮਿਆਨ ਪੰਜ ਪੈਕੇਟ ਸੀ ਤੇ ਉਹ ਉਹਦੇ ਵਿੱਚੋਂ ਜਦੋਂ weight ਕਰਨ ਤੇ 2 2 ਕਿਲੋ 488 ਗ੍ਰਾਮ ਹੈ ਰੋਨ ਦੇ ਜ਼ਰੀਏ ਆਈ ਸੀ ਹਾਂਜੀ ਹਾਂਜੀ ਡਰੋਨ ਦੇ ਜ਼ਰੀਏ ਘਰ ਇਹਦਾ ਜ਼ੀਰੋ ਲਾਈਨ ਦੇ ਲਾਗੇ ਤੱਕ ਹੀ ਆ ਘਰ ਜੇ ਪਾਸੇ ਦੂਰ ਆ ਇਹ ਜਿੱਥੋਂ ਰਿਕਵਰ ਹੋਈ ਹੈ ਉਹ ਕਰੀਬ 2 ਕਿਲੋਮੀਟਰ ਹੈ ਬਾਰਡਰ ਤੋਂ ਸਰ ਖੇਤ ਇਹ ਆਪਣੀ ਸੀ ਨਹੀਂ ਇਹ ਇਹਦਾ ਪਿੰਡ ਹੈਗਾ ਭਮਾ ਸਿੰਘ ਵਾਲਾ ਜਿਹੜੀ ਰਿਕਵਰੀ ਹੋਈ ਹੈ ਉਹ ਜਖਰਾਵਾ ਪੀਏ ਸਦਰ ਫਰੋਜਪੁਰ ਏਰੀਆ ਕੱਲ੍ਹ ਹੀ ਕੰਮ ਕਰਦਾ ਹੋ ਸਕਦਾ ਜਾਂ ਗਰੂਪ ਦਾ ਮੈਂਬਰ ਨਹੀਂ ਬਿਲਕੁਲ ਇਹਦੇ ਨਾਲ ਬੰਦੇ ਹੈਗੇ ਆ ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਨਾਂ ਤੇ ਅਸੀਂ ਟੀਮਸ ਬਣਾਈਆਂ ਹੋਈਆਂ ਰੇਡਸ ਕਰ ਰਹੇ ਹਾਂ ਅਸੀਂ ਜਿਹੜੀ ਤੁਹਾਨੂੰ ਦੱਸ ਕੇ ਹਟਿਆ 2 ਕਿਲੋ ਤੋਂ ਉੱਪਰ ਦੀ ਰਿਕਵਰੀ 2 ਕਿਲੋ 488 ਗ੍ਰਾਮ 2.5 ਕਿਲੋ ਦੀ ਰਿਕਵਰੀ ਸਾਡੀ ਇਹ ਬਹੁਤ ਵਧੀਆ ਸਾਡਾ ਜਿਹੜਾ ਆਪਰੇਸ਼ਨ ਚੱਲ ਰਿਹਾ ਹੈ ਤੇ ਬੀਐਸਐਫ ਦੇ ਨਾਲ ਸਾਡਾ ਬਹੁਤ ਵਧੀਆ ਤਾਲਮੇਲ ਹੈ ਸਾਰੇ ਜਿਹੜੇ ਜੁਆਇੰਟ ਆਪਰੇਸ਼ਨਸ ਦੇ ਵਿੱਚ ਜਿਵੇਂ ਤੁਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਆ ਸਾਨੂੰ ਹਮੇਸ਼ਾ ਸਕਸੈਸੀ ਮਿਲੀ ਹੈ ਤੇ ਅਸੀਂ ਇਹ ਜਿਹੜੇ ਕੌਂਟਰਾਬੈਂਟ ਨੂੰ ਕੱਲੇ ਨੂੰ ਨਸ਼ੇ ਨੂੰ ਹੀ ਨਹੀਂ ਨਾਲ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲ ਹੋ ਰਹੇ ਆ ਥੈਂਕ ਯੂ